ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਵਿੱਚ ਆਇਆ ਸੀਗਾ ਜੀ ਲੁਧਿਆਣੇ ਤੋਂ, ਉਹਦਾ ਸਿਰ ਬਹੁਤ ਦਰਦ ਕਰਦਾ ਹੁੰਦਾ ਸੀ। ਲਗਭਗ ਤੁਹਾਨੂੰ ਆਪ ਹੀ ਸਾਰਾ ਕੁਝ ਦੱਸੂਗਾ। ਮਾਈਗ੍ਰੇਨ ਦੀ ਇਹਨੂੰ ਪ੍ਰੋਬਲਮ ਸੀਗੀ ਤੇ ਕਾਫੀ ਜ਼ਿਆਦਾ ਡਾਕਟਰਾਂ ਨੂੰ ਉਹਨੇ ਦਿਖਾਇਆ ਤੇ ਠੀਕ ਨਹੀਂ ਹੋਇਆ। ਇਹ ਹੁਣ ਦੱਸੂਗਾ। ਹਾਂ ਵੀ, ਤੇਰਾ ਨਾਂ ਕੀ ਬੇਟਾ?
ਸਤਿ ਸ਼੍ਰੀ ਅਕਾਲ, ਮੇਰਾ ਨਾਮ ਵੰਸ਼ ਹੈ ਜੀ, ਮੈਂ ਲੁਧਿਆਣੇ ਦਾ ਤੇ 2 ਸਾਲ ਹੋ ਗਏ ਸੀ, ਮੇਰਾ ਸਿਰ ਬਹੁਤ ਮਤਲਬ ਪੀੜ ਕਰਦਾ ਸੀ ਇੱਥੋਂ ਇੱਦਾਂ ਅੱਧੀ ਅੱਧੀ ਚੀਜ਼ ਤੇ ਬਹੁਤ ਦਵਾਈਆਂ ਖਾ ਕੇ ਦੇਖ ਲਈਆਂ, ਦੇਸੀ ਸਾਰੇ ਕੁਝ ਮਤਲਬ ਕਰਕੇ ਦੇਖ ਲਏਗਾ, ਥੈਰੇਪੀਆਂ ਵੀ ਕਰਾ ਕੇ ਦੇਖ ਲਈਆਂ, ਕਹਿੰਦੇ ਸਰਵਾਈਕਲ, ਸਭ ਕੁਝ ਕਰਾ ਕੇ ਦੇਖ ਲਿਆ, ਪਰ ਫਿਰ ਵੀ ਫਰਕ ਨਹੀਂ ਪਿਆ। ਤੇ ਫਿਰ ਸੀਟੀ ਸਕੈਨ ਵੀ ਕਰਾਈ, ਉਹਦੇ ਵਿੱਚ ਕੁਝ ਨਹੀਂ ਆਇਆ, ਮਤਲਬ ਕਿ ਨੋਰਮਲ ਸੀ ਕਹਿੰਦੇ ਸਾਰਾ।
ਠੀਕ ਹੈ ਜੀ।
ਤੇ ਕਹਿੰਦੇ ਬਸ ਉਹਦੀ ਬਲੱਡ ਪ੍ਰੈਸ਼ਰ ਤਾਂ ਫਿਰ ਵੀ ਗੱਲ ਨਹੀਂ ਬਣੀ।
ਠੀਕ ਆ।
ਫਿਰ ਤੁਹਾਡਾ ਦੱਸਿਆ, ਤੁਸੀਂ ਇੱਥੇ ਆਉਂਦੇ ਸੀਗੇ।
ਠੀਕ ਹੈ ਜੀ।
ਤੇ ਤੁਹਾਡੇ ਬਾਰੇ ਪਤਾ ਲੱਗਾ, ਫਿਰ ਦਵਾਈ ਖਾਧੀ, 15 ਦਿਨ ਖਾਧੀ ਹੈ, ਮੇਰੇ ਖਿਆਲ ਨਾਲ 15 15 17 ਦਿਨ ਹੀ ਹੋਏ ਆਪਾਂ ਨੂੰ ਕੋਰਸ ਕਰਦੇ ਨੂੰ। ਤੇ ਹੁਣ ਪੂਰਾ ਠੀਕ ਆ। ਪਹਿਲੇ ਪਹਿਲੇ 4 ਦਿਨਾਂ 'ਚ ਪਤਾ ਲੱਗ ਗਿਆ ਕਿ ਹਾਂ, ਫਰਕ ਪੈਣਾ ਸ਼ੁਰੂ ਹੋ ਗਿਆ। ਤੇ ਹੁਣ ਮੈਂ ਪੂਰਾ ਓਕੇ ਆ। ਜਿੱਦਾਂ ਕਿ ਮੈਂ ਉੱਠਦਾ ਸੀ, ਸਿਰ ਦੁਖਣ ਲੱਗ ਗਿਆ, ਜਾਂ ਮੈਂ ਭਾਰੀ ਚੀਜ਼ ਚੱਕ ਲਈ, ਸਿਰ ਦੁਖਣ ਲੱਗ ਗਿਆ, ਚੱਕਰ ਆਉਣ ਲੱਗ ਗਏ, ਇਹ ਸਭ ਚੀਜ਼ਾਂ ਹੁਣ ਨੋਰਮਲ ਆ।
ਬਾਕੀ ਇਹਨੂੰ ਨਾ ਮਾਈਗ੍ਰੇਨ ਦੀ ਪ੍ਰੋਬਲਮ ਸੀ ਤੇ ਥੋੜੀ ਬਹੁਤੀ ਇਹਦੇ ਪੇਟ ਦੇ ਵਿੱਚ ਵੀ ਪ੍ਰੋਬਲਮ ਰਹਿੰਦੀ ਹੁੰਦੀ ਸੀ। 15 ਦਿਨਾਂ ਚ ਹੁਣ ਠੀਕ ਹੋ ਗਿਆ, ਬਸ ਓਕੇ ਆ। ਬਾਕੀ ਮਹਾਰਾਜ ਦੀ ਬਹੁਤ ਵੱਡੀ ਕਿਰਪਾ ਜੀ। ਜੇ ਤੁਹਾਡਾ ਸਿਰ ਦਰਦ ਕਰਦਾ ਤਾਂ ਤੁਸੀਂ ਮੈਨੂੰ ਮਿਲੋ, ਅਮਨ ਆਯੁਰਵੇਦ ਅਤੇ ਨੈਰੋਥੈਰੇਪੀ ਸੈਂਟਰ, ਮੇਰਾ ਪਿੰਡ ਬਾਪਲਾ, ਨਜ਼ਦੀਕ ਮਲੇਰਕੋਟਲਾ, ਤੇ ਮੈਂ ਲੁਧਿਆਣੇ ਵੀ ਬਹਿਣਾ ਜੀ ਸੋਮਵਾਰ, ਮੰਗਲ, ਸੋਮਵਾਰ, ਬੁੱਧਵਾਰ ਤੇ ਸ਼ੁੱਕਰਵਾਰ। 9914611496, 9914611496 ਮੇਰਾ ਨੰਬਰ ਆ ਜੀ। ਜੇਕਰ ਤੁਹਾਡਾ ਸਿਰ ਦਰਦ ਕਰਦਾ, ਤੁਸੀਂ ਮੈਨੂੰ ਇੱਕ ਵਾਰ ਜ਼ਰੂਰ ਮਿਲੋ। ਹੁਣ ਤਾਂ ਨਹੀਂ ਪਤਾ ਕੋਈ ਪ੍ਰੋਬਲਮ?
ਨਹੀਂ ਜੀ ਨਹੀਂ, ਹੁਣ ਤਾਂ ਪੂਰਾ ਠੀਕ।
ਵੈਸੇ ਜਿੱਦਣ ਇਹ ਮੇਰੇ ਕੋਲੇ ਆਇਆ ਸੀ, ਉਹਨੂੰ ਪਹਿਲੇ ਦਿਨ ਹੀ ਕਾਫੀ ਫਰਕ ਪੈ ਗਿਆ ਸੀ, ਕਿਉਂਕਿ ਮੈਂ ਇਹਦੇ ਐਕਸਰਸਾਈਜ਼ਾਂ ਕਰਾਈਆਂ ਸੀਆਂ, ਇਹਦੇ ਪੁਆਇੰਟ ਦਵਾਏ ਸੀ ਸਿਰ ਵਾਲੇ। ਸਿਰ ਦੇ ਪੁਆਇੰਟ ਦਬਾਉਣ ਨਾਲ ਹੀ ਮਰੀਜ਼ ਨੂੰ ਬਹੁਤ ਜ਼ਿਆਦਾ ਰਿਲੀਫ ਮਿਲ ਜਾਂਦੀ ਆ। ਸੋ ਤੁਹਾਨੂੰ ਇਹ ਪ੍ਰੋਬਲਮ ਹੈਗੀ ਆ ਸਰਵਾਈਕਲ ਦੀ ਜਾਂ ਮਾਈਗ੍ਰੇਨ ਦੀ, ਤਾਂ ਤੁਸੀਂ ਇੱਕ ਵਾਰ ਮੈਨੂੰ ਜ਼ਰੂਰ ਮਿਲੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।